ਤੇ ਇੱਕ ਟਾਈਮ ਸੀਗਾ ਜੀ ਜਦੋਂ ਸਾਡੀਆਂ ਫਸਲਾਂ ਅਸੀਂ ਹੱਥਾਂ ਨਾਲ ਕੱਟਦੇ ਸੀਗੇ। ਅੱਜ ਦੇ ਅਗਰ ਬੱਚਿਆਂ ਨੂੰ ਅਗਰ ਇਹ ਦੱਸੀਏ ਅਸੀਂ ਕਿ ਸਾਡੇ ਟਾਈਮ ਹੀ ਹੱਥਾਂ ਨਾਲ ਵੱਢਿਆ ਜਾਂਦਾ ਸੀ, ਤਾਂ ਉਹ ਸ਼ਾਇਦ ਮੰਨਣ ਵੀ ਨਾ। ਅਸੀਂ ਹਰੇਕ ਪੱਖੋਂ ਹੀ ਬਦਲੇ ਹਾਂ। ਅਗਰ ਆਪਾਂ ਪਾਰਟਿਕੂਲਰ ਅੱਜ ਇੱਕ ਝੋਨੇ ਦੀ ਗੱਲ ਕਰੀਏ ਤਾਂ ਇਹਦੀਆਂ ਕਿਸਮਾਂ ਹਾਈਬ੍ਰਿਡ ਹੋ ਗਈਆਂ। ਹਾਈਬ੍ਰਿਡ ਜਿਹੜੀਆਂ ਕਿਸਮਾਂ ਉਹ ਝਾੜ ਤਾਂ ਵੱਧ ਦਿੰਦੀਆਂ, ਪਰ ਉਹਦੇ ਜਿਹੜੇ ਨੁਕਸਾਨ ਹੈ ਉਹ ਸਾਡੀ ਸਿਹਤ ਨੂੰ ਲੈ ਕੇ ਬਹੁਤ ਹੈ। ਮਸ਼ੀਨ ਹਲਕਾ ਫੁਲਕਾ ਇਦਾਂ ਦਾ ਜਿਹੜੇ ਸਿੱਟੇ ਹੈ ਉਹ ਛੱਡ ਜਾਂਦੀ ਹੈ। ਦੇਖ ਸਕਦੇ ਹੋ ਕਿ ਇਹਨੂੰ ਜਿਹੜਾ ਮਸ਼ੀਨਰੀ ਹੈ ਉਹੀ ਸਾਰਾ ਕੁਝ ਕਰ ਦਿੰਦੀ ਹੈ ਜੀ। ਕੋਈ ਖਾਸ ਹੁਣ ਸਾਨੂੰ ਹੱਥਾਂ ਵਾਲੇ ਜਿਹੜੇ ਕੰਮ ਹੈ ਉਹ ਨਾ ਮਾਤਰ ਸਾਡੀ ਰਹਿ ਗਏ ਹੈ। ਇਹ ਸੋਚਦਾ ਕਿ ਇਹ ਜਿਹੜੀ ਫਸਲ ਹੈ ਇਹ ਸਾਡੀ ਹੈ, ਸਾਡੀ ਨਹੀਂ, ਇਹ ਸਭ ਦੀ ਸਾਂਝੀ ਹੈ, ਇਹ ਕੁਦਰਤ ਸਭ ਦੀ ਸਾਂਝੀ ਹੈ, ਇਹ ਦੁਨੀਆ ਵੀ ਸਭ ਦੀ ਸਾਂਝੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਮਸਕਾਰ, ਆਦਾਬ। ਮੇਰਾ ਨਾਮ ਹਰਪ੍ਰੀਤ ਸਿੰਘ ਹੈ ਤੇ ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਹੈ। ਤੇ ਅਸੀਂ ਅੱਜ ਕੱਟ ਰਹੇ ਹਾਂ ਜੀ ਝੋਨਾ। ਤੁਸੀਂ ਮੇਰੇ ਪਿੱਛੇ ਮਸ਼ੀਨ ਚੱਲਦੀ ਦੇਖ ਸਕਦੇ ਹੋ। ਤੇ ਝਾੜ ਕਿੰਨੇ ਕੁ ਹੈ ਤੇ ਅਸੀਂ ਕਿੰਨੇ ਕੁ ਪਿਛਲੇ ਟਾਈਮ ਹੀ ਬਦਲ ਗਏ ਹਾਂ, ਆਪਾਂ ਉਹਦੇ ਬਾਰੇ ਗੱਲਾਂ ਬਾਤਾਂ ਕਰਾਂਗੇ ਤੇ ਤੁਸੀਂ ਜੁੜੇ ਰਹੋ ਜੀ ਮੇਰੇ ਨਾਲ। ਹਾਂਜੀ, ਮਸ਼ੀਨ ਹਲਕਾ ਫੁਲਕਾ ਇਦਾਂ ਦਾ ਜਿਹੜੇ ਸਿੱਟੇ ਉਹ ਛੱਡ ਜਾਂਦੀ ਹੈ, ਤਾਂ ਫਿਰ ਉਹ ਸਾਨੂੰ ਹੱਥ ਨਾਲ ਹੀ ਕੱਟਣੇ ਪੈਂਦੇ ਹੈ। ਤੇ ਬਾਕੀ ਕੋਈ ਗੱਲ ਨਹੀਂ ਜੀ, ਖੇਤ ਕਦੇ ਖਾਲੀ ਨਹੀਂ ਹੁੰਦੇ, ਪਸ਼ੂ ਜਾਨਵਰਾਂ ਵਾਸਤੇ ਵੀ ਉਹਨਾਂ ਦਾ ਹਿੱਸਾ ਬਣਦਾ ਹੈ। ਮੈਂ ਤਾਂ ਇਸ ਗੱਲ ਤੇ ਪੂਰਾ ਜਿਹੜਾ ਹੈਗਾ ਵਿਸ਼ਵਾਸ ਰੱਖਦਾ ਕਿ ਕੋਈ ਗੱਲ ਨਹੀਂ, ਮਾੜੇ ਮੋਟੇ ਰਹਿ ਵੀ ਗਏ ਤਾਂ ਰਹਿਣੇ ਵੀ ਚਾਹੀਦੇ ਹੈ। ਤੇ ਇੱਕ ਟਾਈਮ ਸੀਗਾ ਜੀ ਜਦੋਂ ਸਾਡੀਆਂ ਫਸਲਾਂ ਅਸੀਂ ਹੱਥਾਂ ਨਾਲ ਕੱਟਦੇ ਸੀਗੇ, ਤਾਂ ਫਿਰ ਇਹਨਾਂ ਨੂੰ ਝੰਬਿਆ ਜਾਂਦਾ ਸੀਗਾ ਤੇ ਫਿਰ ਉਹ ਦਾਣੇ ਇਕੱਠੇ ਕਰਦੇ ਤੇ ਉਹ ਕਈ ਦਿਨਾਂ ਦਾ ਤੇ ਮਹੀਨਿਆਂ ਦਾ ਜਿਹੜਾ ਹੈਗਾ ਸਮਾਂ ਲੱਗਦਾ ਸੀ ਤੇ ਝਾੜ ਵੀ ਉਦੋਂ ਘੱਟ ਹੁੰਦੇ ਸੀਗੇ। ਸਮੇਂ ਦੇ ਨਾਲ ਜਿਹੜਾ ਹਰੀ ਕ੍ਰਾਂਤੀ ਆਈ, ਬੇਸ਼ੱਕ ਹਰੀ ਕ੍ਰਾਂਤੀ ਨੇ ਝਾੜ ਤਾਂ ਸਾਡੇ ਵਧਾਏ ਹੈ, ਪਰ ਨਾਲ ਉਹਦੀਆਂ ਜਿਹੜੀਆਂ ਹਰੀ ਕ੍ਰਾਂਤੀ ਦੇ ਸਾਨੂੰ ਨੁਕਸਾਨ ਵੀ ਹੋਏ ਹੈ। ਜਿਵੇਂ ਅਸੀਂ ਖਾਦਾਂ ਸਪਰੇਆਂ ਤੇ ਡਿਪੈਂਡੈਂਟ ਹੋ ਗਏ ਤੇ ਸਾਡਾ ਜਿਹੜਾ ਜੀਵਨ ਹੈ ਉਹ ਪੈਸੇ ਵੰਨੀਆਂ ਤੋਂ ਜ਼ਰੂਰ ਸੁਖਾਲਾ ਹੋਇਆ, ਪਰ ਸਾਨੂੰ ਨਾਲ ਦੀ ਨਾਲ ਬਿਮਾਰੀਆਂ ਨੇ ਵੀ ਘੇਰਿਆ। ਹੌਸਪੀਟਲਸ ਭਰੇ ਗਏ ਆ, ਸਾਡਾ ਘਰ ਕੋਈ ਐਸਾ ਨਹੀਂ ਬਚਿਆ ਜਿਹਦੇ ਘਰ ਦੇ ਵਿੱਚ ਬਲੱਡ ਪ੍ਰੈਸ਼ਰ, ਸ਼ੂਗਰ ਇੱਦਾਂ ਦੀਆਂ ਨਾਮੁਰਾਦ ਬਿਮਾਰੀਆਂ ਨੇ ਸਾਨੂੰ ਨਾ ਘੇਰਿਆ ਹੋਵੇ। ਤੇ ਮੈਂ ਫਿਰ ਅਗੇਨ ਆਉਣਾ ਜੀ, ਅਸੀਂ ਕਿੰਨੇ ਕੁ ਬਦਲ ਗਏ ਹਾਂ। ਅਸੀਂ ਹਰੇਕ ਪੱਖੋਂ ਹੀ ਬਦਲੇ ਹਾਂ। ਅਗਰ ਆਪਾਂ ਪਾਰਟਿਕੂਲਰ ਅੱਜ ਇੱਕ ਝੋਨੇ ਦੀ ਗੱਲ ਕਰੀਏ ਤਾਂ ਇਹਦੀਆਂ ਕਿਸਮਾਂ ਹਾਈਬ੍ਰਿਡ ਹੋ ਗਈਆਂ। ਹਾਈਬ੍ਰਿਡ ਜਿਹੜੀਆਂ ਕਿਸਮਾਂ ਉਹ ਝਾੜ ਤਾਂ ਵੱਧ ਦਿੰਦੀਆਂ, ਪਰ ਉਹਦੇ ਜਿਹੜੇ ਨੁਕਸਾਨ ਹੈ ਉਹ ਸਾਡੀ ਸਿਹਤ ਨੂੰ ਲੈ ਕੇ ਬਹੁਤ ਹੈ। ਅਗਰ ਇਹਦੀ ਤੁਸੀਂ ਰਿਸਰਚ ਕਰੋਗੇ ਗੂਗਲ ਤੇ, ਤੁਹਾਨੂੰ ਪਤਾ ਲੱਗ ਜਾਊਗਾ ਕਿ ਹਾਈਬ੍ਰਿਡ ਜਿਹੜਾ ਸਾਡਾ ਸਰੀਰ ਹੈ ਉਹ ਚੀਜ਼ਾਂ ਨੂੰ ਨਹੀਂ ਸਮਝਦਾ ਤੇ ਉਹ ਸਾਡੇ ਸਰੀਰ ਨੂੰ ਹਾਈਬ੍ਰਿਡ ਦੇ, ਸਿੰਥੈਟਿਕ ਬਾਇਓਲੋਜੀ ਦੇ ਉਹਦੇ ਨੁਕਸਾਨ ਹੁੰਦੇ ਆ। ਸਿੰਥੈਟਿਕ ਬਾਇਓਲੋਜੀ ਤੇ ਆਪਾਂ ਫਿਰ ਇੱਕ ਵਾਰ ਗੱਲ ਕਰਾਂਗੇ, ਉਹ ਥੋੜਾ ਵਿਸ਼ਾ ਵੱਡਾ ਹੈ, ਤਾਂ ਫਿਰ ਇਦਾਂ ਅਸੀਂ ਜਿਹੜੀ ਹੈਗੀ ਹੈ ਵੀਡੀਓ ਲੰਬੀ ਹੋ ਜਾਊਗੀ। ਤੇ ਅੱਜ ਸਾਡੇ ਸਰੀਰਕ ਜਿਹੜੇ ਕੰਮ ਹੈ ਉਹ ਨਾ ਮਾਤਰ ਰਹਿ ਗਏ ਹੈ। ਕਿਸਾਨੀ ਹੈ ਜਿਹੜੀ ਉਹ ਵੀ ਟੋਟਲੀ ਜਿਹੜੀਆਂ ਹੋ ਗਈ ਡਿਪੈਂਡੈਂਟ ਮਸ਼ੀਨਰੀ ਤੇ। ਦੇਖ ਸਕਦੇ ਹੋ ਕਿ ਇਹਨੂੰ ਜਿਹੜਾ ਮਸ਼ੀਨਰੀ ਹੈ ਉਹੀ ਸਾਰਾ ਕੁਝ ਕਰ ਦਿੰਦੀ ਹੈ ਜੀ। ਕੋਈ ਖਾਸ ਹੁਣ ਸਾਨੂੰ ਹੱਥਾਂ ਵਾਲੇ ਜਿਹੜੇ ਕੰਮ ਹੈ ਉਹ ਨਾ ਮਾਤਰ ਸਾਡੀ ਰਹਿ ਗਏ ਹੈ। ਤੇ ਇਸ ਵੀਡੀਓ ਦੇ ਜਿਹੜਾ ਮੇਰੇ ਬਣਾਉਣ ਦਾ ਵਿਸ਼ਾ ਉਹ ਇਹ ਹੈ ਕਿ ਅਸੀਂ ਕਾਫੀ ਬਦਲ ਗਏ ਹਾਂ। ਸੋ ਸਾਨੂੰ ਆਪਣਾ ਹੱਥੀਂ ਕੰਮ ਜ਼ਰੂਰ ਕਰਨਾ ਚਾਹੀਦਾ, ਸਾਡੀ ਐਕਸਰਸਾਈਜ਼ ਹੁੰਦੀ ਹੈ, ਮਸ਼ੀਨਰੀ ਦਾ ਵੀ ਸਾਨੂੰ ਫਾਇਦਾ ਲੈਣਾ ਚਾਹੀਦਾ, ਬਟ ਇੰਨਾ ਕੁ ਕੰਮ ਜ਼ਰੂਰ ਅਸੀਂ ਕਰੀਏ ਕਿ ਜਿਹਦੇ ਨਾਲ ਅਸੀਂ ਸਰੀਰਕ ਤੌਰ ਤੇ ਤੰਦਰੁਸਤ ਰਹੀਏ। ਤੇ ਇਹਨਾਂ ਟਾਈਮਾਂ ਦੇ ਵਿੱਚ ਗਰੀਬ ਗਰੂਬੇ ਨੂੰ ਵੀ ਸਾਡਾ ਆਸਰਾ ਹੀ ਹੁੰਦਾ ਹੈ, ਤੇ ਗਰੀਬ ਗਰੂਬੇ ਦਾ ਵੀ ਜ਼ਰੂਰ ਆਪਾਂ ਸਾਰਿਆਂ ਨੇ ਸੋਚਣਾ ਹੈ। ਪੰਜਾਬ ਸੋਚਦਾ ਹੀ ਹੈ, ਕੋਈ ਐਸੀ ਗੱਲ ਨਹੀਂ ਗੀ, ਪਰ ਜੇ ਕੋਈ ਭਾਈ ਇਹ ਸੋਚਦਾ ਕਿ ਇਹ ਜਿਹੜੀ ਫਸਲ ਹੈ ਇਹ ਸਾਡੀ ਹੈ, ਸਾਡੀ ਨਹੀਂ, ਇਹ ਸਭ ਦੀ ਸਾਂਝੀ ਹੈ, ਇਹ ਕੁਦਰਤ ਸਭ ਦੀ ਸਾਂਝੀ ਹੈ, ਇਹ ਦੁਨੀਆ ਵੀ ਸਭ ਦੀ ਸਾਂਝੀ ਹੈ। ਇਹ ਹੱਦਾਂ ਸਰਹੱਦਾਂ ਜਿਹੜੀਆਂ ਇਹ ਸਭ ਅਸੀਂ ਮਿਲ ਜੁਲ ਕੇ ਰਹਿੰਦੇ ਹਾਂ ਤਾਂ ਅਸੀਂ ਬਿਹਤਰ ਸਾਡਾ ਜੀਵਨ ਹੋ ਸਕਦਾ ਹੈ। ਸੋ ਸਾਨੂੰ ਰੱਬ ਜਿਹੜਾ ਹੈਗਾ, ਝਾੜ ਘੱਟ ਹੈ ਜੀ ਇਸ ਵਾਰ, ਪੰਦਰਾਂ ਤੋਂ ਦਸ ਪੰਦਰਾਂ ਮਣ ਘੱਟ ਹੈ। ਕੋਈ ਨਹੀਂ ਜੀ, ਇਹਦਾ ਕੁਦਰਤ ਦਾ ਇੱਕ ਵਰਤਾਰਾ ਹੈ ਜੀ, ਉਹ ਜਿਵੇਂ ਠੀਕ ਸਮਝਦੀ ਹੈ ਉਦਾਂ ਹੀ ਅਸੀਂ ਉਹਨੂੰ ਐਕਸੈਪਟ ਕਰਦੇ ਹਾਂ। ਤੇ ਮੈਂ ਇਸ ਗੱਲ ਦੀ ਕੋਈ ਬਹੁਤਾ ਦੁੱਖ ਨਹੀਂ ਜਤਾਉਣਾ ਚਾਹੁੰਦਾ ਕਿ ਸਾਡੇ ਝਾੜ ਘੱਟ ਹੈ, ਕੋਈ ਐਸੀ ਗੱਲ ਨਹੀਂ। ਘੱਟ ਹੈ ਤਾਂ ਥੋੜਾ ਸੰਕੋਚ ਕਰ ਲਾਂਗੇ ਜੀ ਖਰਚੇ ਤੇ, ਤੇ ਸਾਨੂੰ ਕਰਨਾ ਵੀ ਚਾਹੀਦਾ। ਤੇ ਠੀਕ ਹੈ ਜੀ, ਦਿਨੋਂ ਦਿਨ ਜੀਵਨ ਸਾਡਾ ਬਦਲ ਰਿਹਾ ਹੈ ਤੇ ਅਸੀਂ ਨਵੀਆਂ ਨਵੀਆਂ ਚੀਜ਼ਾਂ, ਨਵੀਂ ਨਵੀਂ ਟੈਕਨੀਕ ਤੇ ਡਿਪੈਂਡੈਂਟ ਹੁੰਦੇ ਜਾ ਰਹੇ ਹਾਂ, ਪਰ ਟੈਕਨੀਕ ਵੀ ਸਾਨੂੰ ਜ਼ਰੂਰ ਸੋਚ ਸਮਝ ਕੇ ਅਪਣਾਉਣੀ ਚਾਹੀਦੀ ਹੈ, ਅੰਨੇਵਾਹ ਸਾਨੂੰ ਨਹੀਂ ਚੱਲਣਾ ਚਾਹੀਦਾ। ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਲਈ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਮੇਰੀਆਂ ਕਿੰਨੀਆਂ ਕੁ ਗੱਲਾਂ ਨਾਲ ਸਹਿਮਤ ਹੋ। ਮੈਨੂੰ ਉਮੀਦ ਹੈ ਕਿ ਤੁਸੀਂ ਮੇਰੀਆਂ ਗੱਲਾਂ ਤੇ ਸਹਿਮਤ ਹੋਵੋਗੇ ਕਿ ਉਤਸ਼ਾਹ ਨਾਲ ਹੀ ਬੰਦਾ ਅੱਗੇ ਵੱਧਦਾ ਤੇ ਤੁਹਾਡਾ ਜਿਹੜਾ ਪਿਆਰ ਆ ਉਹ ਜ਼ਿਆਦਾ ਜ਼ਰੂਰੀ ਹੈ। ਆ ਤੁਸੀਂ ਮੇਰੇ ਪਿੱਛੇ ਮਸ਼ੀਨ ਚੱਲਦੀ ਦੇਖ ਸਕਦੇ ਹੋ ਕਿ ਇਹ ਦਿਨ ਦੇ ਵਿੱਚ ਵੀਹ ਕੁ ਕਿੱਲੇ ਵੱਢ ਜੂਗੀ, ਪਰ ਜਦੋਂ ਪੁਰਾਣਾ ਟਾਈਮ ਸੀਗਾ, ਅੱਜ ਤੋਂ ਤੀਹ ਚਾਲੀ ਸਾਲ ਪਹਿਲਾਂ ਦੀ ਗੱਲ ਕਰੀਏ ਤਾਂ ਹੱਥਾਂ ਨਾਲ ਹੀ ਜਿਹੜਾ ਹੈਗਾ ਝੋਨੇ ਦੀ ਵਢਾਈ ਹੁੰਦੀ ਸੀਗੀ ਤੇ ਹੱਥਾਂ ਨਾਲ ਹੀ ਉਹਨੂੰ ਝੰਬਿਆ ਜਾਂਦਾ ਸੀ।
ਫਿਰ ਝੋਨਾ ਇਕੱਠਾ ਕਰਕੇ ਬੀਬੀਆਂ, ਬੱਚੇ ਸਾਰੇ ਲੱਗਦੇ ਤੇ ਗੱਡੇ ਭਰਦੇ ਤੇ ਮੰਡੀਆਂ ਨੂੰ ਲੈ ਜਾਂਦੇ। ਪਰ ਅੱਜ ਦੇਖੋ ਸਮਾਂ ਕਿੰਨਾ ਬਦਲ ਚੁੱਕਾ ਹੈ। ਤੇ ਅੱਜ ਦੇ ਅਗਰ ਬੱਚਿਆਂ ਨੂੰ ਅਗਰ ਇਹ ਦੱਸੀਏ ਅਸੀਂ ਕਿ ਸਾਡੇ ਟਾਈਮ ਹੀ ਹੱਥਾਂ ਨਾਲ ਵੱਢਿਆ ਜਾਂਦਾ ਸੀ, ਤਾਂ ਉਹ ਸ਼ਾਇਦ ਮੰਨਣ ਵੀ ਨਾ, ਪਰ ਇਹ ਸੱਚਾਈ ਹੈ। ਖੂਹਾਂ ਤੋਂ ਅਸੀਂ ਮੋਟਰਾਂ ਤੱਕ ਆ ਗਏ ਤੇ ਹੱਥਾਂ ਤੋਂ ਲੈ ਕੇ ਅਸੀਂ ਫਿਰ ਪਹਿਲਾਂ ਵਾਈਕਣ ਮਸ਼ੀਨ ਆਉਂਦੀ ਸੀਗੀ ਤੇ ਉਹਦੀਆਂ ਬੋਰੀਆਂ ਨਾਲ ਕੰਮ ਚੱਲਦਾ ਸੀਗਾ, ਤੇ ਫਿਰ ਹੌਲੀ ਹੌਲੀ ਟਰੈਕਟਰ ਵਾਲੀਆਂ ਮਸ਼ੀਨਾਂ ਆ ਗਈਆਂ ਤੇ ਆਹ ਦੇਖ ਲਓ ਤਰੱਕੀ ਹੁਣ ਕਿੱਥੋਂ ਤੱਕ ਪਹੁੰਚ ਚੁੱਕੀ ਹੈ। ਸਮੇਂ-ਸਮੇਂ ਦੀ ਗੱਲ ਹੈ ਜੀ, ਤੇ ਸਮੇਂ ਦੇ ਸਮੇਂ ਨਾਲ ਜਿਹੜਾ ਮਸ਼ੀਨਰੀ ਦਾ ਜਿਹੜਾ ਟਾਈਮ ਹੈ ਬਹੁਤ ਜ਼ਿਆਦਾ ਬਦਲ ਰਿਹਾ ਹੈ। ਬਹੁਤ ਜ਼ਿਆਦਾ ਤਰੱਕੀ ਹੋ ਗਈ। ਤਰੱਕੀ ਦੇ ਆਪਣੇ ਫਾਇਦੇ ਹੈ ਤੇ ਆਪਣੇ ਨੁਕਸਾਨ ਹੈ। ਪੁਰਾਣਾ ਟਾਈਮ ਵੀ ਬਹੁਤ ਵਧੀਆ ਸੀ ਤੇ ਹੁਣ ਦਾ ਟਾਈਮ ਵੀ ਬਹੁਤ ਵਧੀਆ। ਇਹ ਸਾਰਾ ਸਾਡੇ ਤੇ ਮੁਨਹੱਸਰ ਹੈ ਜੀ, ਅਸੀਂ ਆਪਣਾ ਜੀਵਨ ਕਿਵੇਂ ਜਿਉਣਾ ਚਾਹੁੰਦੇ ਹਾਂ।